ਲੈ ਤੁਹਾਨੂੰ ਮੈਂ ਇੱਕ ਗਾਣਾ ਸੁਣਾਉਣ ਲੱਗਿਆ ਬਾਈ ਯਾਰ, ਅੱਜ ਮੂਡ ਆ ਤੇ ਲੈ ਸੁਣੋ ਕਰਾਂ। ਹੂੰ ਖਰਚੇ ਤੋਂ ਮੈਂ ਪਾਸਾ ਨਹੀਂ ਵਟਿਆ, ਸੱਜ ਚ ਪਾ ਕੇ ਨਹੀਂ ਕਿਸੇ ਨੂੰ ਛੱਟਿਆ। ਨਹੀਂ ਅਸੀਂ ਖਾਸ ਬਣੇ ਆ, ਕੋਈ ਆਵਾਜ਼ਾਰ ਨਹੀਂ, ਯਾਰਾਂ ਦੇ ਯਾਰ ਹਾਂ, ਪੈਸੇ ਦੇ ਯਾਰ ਨਹੀਂ, ਯਾਰਾਂ ਦੇ ਯਾਰ ਹਾਂ, ਪੈਸੇ ਦੇ ਯਾਰ ਨਹੀਂ। ਓਏ ਸ਼ਰੇਆਮ ਨੇ ਹੁੰਦੀਆਂ ਸੜਕਾਂ ਤੇ ਲੁੱਟਾਂ, ਹੁਣ ਭਰਨੀਆਂ ਛੱਡੋ ਸਬਰਾਂ ਦੀਆਂ ਘੁੱਟਾਂ। ਹੁਣ ਚੁੱਕੋ ਡਾਂਗਾਂ ਪਰ ਫੜਨੀ ਮਾਰਨੀ, ਯਾਰਾਂ ਦੇ ਯਾਰ ਹਾਂ, ਪੈਸੇ ਦੇ ਯਾਰ ਨਹੀਂ। ਨੀ ਅਸੀਂ ਜਿੰਮ ਦੇ ਯਾਰ ਹਾਂ, ਪੈਸੇ ਦੇ ਯਾਰ ਨਹੀਂ। ਹਾਏ ਹਾਏ ਹਾਏ। ਸੋ thank you ਬਾਈ ਜੀ, ਮਿਹਰਬਾਨੀ ਅੱਜ ਲਈ ਇੰਨਾ ਕੁ। ਸੋ ਜਿਉਂਦੇ ਰਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਅਮ ਤੇ ਕਮੈਂਟ ਤਾਂ ਤੁਸੀਂ ਹਮੇਸ਼ਾ ਕਰਦੇ ਹੋ ਯਾਰ, ਮੈਨੂੰ ਪਤਾ ਤੁਸੀਂ ਜਿੰਨਾ ਪਿਆਰ ਦੇ ਰਹੇ ਹੋ ਤੁਹਾਨੂੰ ਸਾਰਿਆਂ ਨੂੰ। ਬਾਈ ਸਤਿ ਸ੍ਰੀ ਅਕਾਲ, ਲਵ you ਆ ਸਾਰਿਆਂ ਨੂੰ, thank you.